ਆ ਜਿਹੜਾ ਐਕਸੀਡੈਂਟ ਹੋਇਆ ਵਾ, ਕੀ ਅਹ ਕਿਵੇਂ ਹੋਇਆ, ਕੀ ਕਹਿਣਾ?
ਇਹ ਆਪਣੇ ਚਾਚੇ ਡਿਊਟੀ ਤੇ ਜਾਂਦੇ ਨੇ ਸਵੇਰੇ ਖੰਨੇ। ਖੰਨੇ ਜਾਣ ਵੇਲੇ ਇਹਨੇ ਤੇਲ ਪੰਪ ਤੇ ਤੇਲ ਪਵਾਉਣਾ ਸੀਗਾ ਜੀ ਇਹਨਾਂ ਨੇ। ਜਿਹੜੀ ਸੁਣਨ ਚ ਗੱਲ ਆਈ, ਉੱਥੇ ਅਸੀਂ ਜਦ ਪਹੁੰਚੇ ਤੇ ਉਹਨਾਂ ਦੀ ਉੱਥੋਂ ਜਦ ਅਸੀਂ ਪਹੁੰਚੇ ਤਾਂ ਡੈਥ ਹੋ ਚੁੱਕੀ ਸੀਗੀ। ਹੋਰ ਵੀ ਗੱਡੀ ਵਾਲੇ ਨੇ, ਬਹੁਤ ਤੇਜ਼ ਸੀਗੀ ਗੱਡੀ, ਉਹ ਗੱਡੀ ਤੇਜ਼ ਹੋਣ ਕਰਕੇ ਫੇਟ ਮਾਰ ਮਾਰੀ, ਬਹੁਤ ਜ਼ਬਰਦਸਤ ਫੇਟ ਲੱਗੀ ਹੈ। ਉਹਦੇ ਕਰਕੇ ਬਾਕੀ ਜੋ ਵੀ ਆ ਪੁਲਿਸ ਪ੍ਰਸ਼ਾਸਨ ਨੂੰ ਵੀ ਸਾ- ਜੋ ਵੀ ਆ ਆਪਣਾ। ਇਕਵੰਜਾ ਸਾਲ ਇਹਨਾਂ ਦੀ ਉਮਰ ਸੀਗੀ, ਮੈਰਿਡ ਸੀਗੇ, ਦੋ ਬੱਚੇ ਨੇ। ਤੇ ਬਾਕੀ ਜੋ ਵੀ ਆ ਪੁਲਿਸ ਨੂੰ ਆਪਣਾ ਕਾਰਵਾਈ ਕਰਨ ਵਧੀਆ ਤੌਰ ਤੇ।
ਜਿਹੜਾ ਗੱਡੀ ਵਾਲਾ ਉਹ ਅਰੈਸਟ ਹੋ
ਗੱਡੀ ਵਾਲਾ ਕਹਿੰਦੇ ਪਕੜ ਲਿਆ ਜੀ, ਪੁਲਿਸ ਵਾਲੇ ਕਹਿ ਰਹੇ ਨੇ ਕਿ ਦੋ ਹੀ ਪਕੜ ਰਹੇ ਨੇ, ਇੱਕ ਨਾਲ ਹੋਰ ਸੀਗਾ, ਇੱਕ ਡਰਾਈਵਰ ਸੀਗਾ, ਦੋਨੋਂ ਪਕੜੇ ਹੋਏ ਨੇ।
ਇੱਥੇ ਕਾਰਵਾਈ ਕਰੀ।
ਇਹ ਤੇ ਕਾਰਵਾਈ ਕਰੀ ਜਾਵੇ ਜੋ ਵੀ ਆ ਆਪਣਾ।
ਨਹੀਂ ਡਾਕਟਰ, ਕੀ ਨਾਮ ਹੈ?
ਹਾਂਜੀ, ਡਾਕਟਰ ਨਵਦੀਪ ਸਿੰਘ।
ਇੱਕ ਰੋਡ ਐਕਸੀਡੈਂਟ ਆਇਆ, ਕੀ ਮਾਮਲਾ ਹੈ?
ਸਰ, ਥੋੜੀ ਦੇਰ ਪਹਿਲਾਂ ਆਇਆ ਅਹ, ਇੱਕ ਪੇਸ਼ੈਂਟ ਨਾਮ ਹੈ ਕਪਿਲ ਮੋਨੀ, ਸਨ of Ramesh Kumar, ਤੇ ਇਕਵੰਜਾ ਏਜ ਹੈਗੀ, ਮੇਲ, ਤੇ ਬ੍ਰੌਟ ਡੈਡ ਸੀ ਜਦੋਂ ਮੇਰੇ ਕੋਲ ਆਇਆ।
ਕਿ ਕਿੱਥੇ ਕਿਹੜੀ ਘਟਨਾ ਦੱਸੀ ਜਾ ਰਹੀ ਹੈ?
ਸਰ, ਇਹਨਾਂ ਨਹੀਂ ਪਤਾ, ਬਸ ਇਹ ਹੈ ਕਿ ਮੇਨ ਰੋਡ ਢਿੱਲੋਂ ਰੋਡ ਤੇ ਐਕਸੀਡੈਂਟ ਹੋਇਆ। ਹੈਡ ਇੰਜਰੀ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।